Laadli (ਭਾਗ ਤੇਤੀ)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਚਲੋ ਸ਼ੁਰੂ ਕਰੀਏ ਅੱਜ ਦਾ ਭਾਗ। ਸੰਤੋਖੀ, ਗੁੱਡੀ ਤੇ ਸ਼ਿੰਦਰੋ ਰਸੋਈ ਵਿੱਚ ਹੀ ਖਲੋਤੀਆਂ ਸਨ। ਮਲਕੀਤ ਨੇ ਆਵਾਜ਼ ਲਗਾਈ, ਸੰਤੋਖੀ, ਸੰਤੋਖੀ। ਕੁੜੀਆਂ ਨੂੰ ਰੁਕੋ ਕਹਿ ਕੇ ਸੰਤੋਖੀ ਬਾਹਰ ਵੱਲ ਚਲੀ ਗਈ ਤੇ ਮਲਕੀਤ ਨੇ ਸੰਤੋਖੀ ਨੂੰ ਬੈਠਣ ਲਈ ਕਿਹਾ। ਇੰਨੇ ਨੂੰ ਗੁਰਜਸ ਦੀ ਮਾਂ ਕਹਿਣ ਲੱਗੀ, ਕੀ ਹੋਇਆ ਭੈਣ ਜੀ? ਕੋਈ ਗੱਲ ਨਹੀਂ, ਸੋਚ ਵਿਚਾਰ ਕਰ ਲਓ, ਗੁੱਡੀ ਵੀ ਤੁਹਾਡੀ ਗੁਣੀ ਆ, ਸ਼ਿੰਦਰੋ ਵੀ। ਆ ਮਨਪ੍ਰੀਤ ਨੂੰ ਅਸੀਂ ਤਾਂ ਹੀ ਲਿਆਏ ਸੀ ਨਾਲ, ਬਈ ਆਪਣੀ ਦਰਾਣੀ ਆਪ ਹੀ ਪਸੰਦ ਕਰ ਲੂ, ਮਗਰੋਂ ਨਾ ਕਹੀਂ ਮੈਨੂੰ। ਸੰਤੋਖੀ ਕੁਝ ਨਹੀਂ ਬੋਲੀ, ਬਸ ਗੱਲ ਹੀ ਸੁਣ ਰਹੀ ਸੀ। ਮਲਕੀਤ ਨੂੰ ਵੀ ਸਮਝ ਨਾ ਲੱਗੇ ਕਿ ਕੀ ਕਹੀਏ, ਤਾਂ ਕਰਨੈਲ ਗੁਰਜਸ ਦੇ ਪਿਓ ਵੱਲ ਵੇਖਦਾ ਬੋਲਿਆ, ਵੀਰ ਜੇ ਸੋਚ ਵਿਚਾਰ ਕਰਨੀ ਆ ਕੋਈ ਨਹੀਂ, ਕਰ ਲੈਣ ਦਿਓ। ਵੀਰ ਧੀ ਦੇਣੀ ਆ ਇਹਨਾਂ ਨੇ, ਸੋਚ ਵਿਚਾਰ ਤਾਂ ਬਣਦੀ ਆ, ਨਾਲੇ ਕੁੜੀ ਤੋਂ ਵੀ ਪੁੱਛ ਲੈਣਗੇ, ਆਪਾਂ ਬਾਕੀ ਦੀ ਸਲਾਹ ਮਗਰੋਂ ਕਰ ਲਈਏ, ਕੀ ਕਰਨਾ ਦੱਸੋ। ਸਾਰੇ ਕਰਨੈਲ ਦੀ ਗੱਲ ਤੇ ਸਹਿਮਤ ਹੋ ਗਏ ਤੇ ਥੋੜ੍ਹੀ ਦੇਰ ਗੱਲਾਂ ਬਾਤਾਂ ਕਰਕੇ ਵਾਪਸ ਜਾਣ ਲੱਗੇ ਤਾਂ ਗੁਰਜਸ ਨੇ ਮਲਕੀਤ ਤੇ ਸੰਤੋਖੀ ਦੇ ਪੈਰੀਂ ਹੱਥ ਲਾਏ ਤੇ ਫਿਰ ਹੱਥ ਜੋੜੇ। ਪਹਿਲਾਂ ਬੈਠਾ ਖੁਸ਼ ਜਿਹਾ ਸੀ ਤੇ ਹੁਣ ਮਾੜਾ ਜਿਹਾ ਮੂੰਹ ਬਣਾ ਲਿਆ ਸੀ। ਮਾਪਿਆਂ ਤੇ ਭਾਬੀ ਨਾਲ ਬਾਹਰ ਵੱਲ ਨੂੰ ਤੁਰ ਪਿਆ। ਅੱਗੇ ਵੇਖਦਾ ਵੇਖਦਾ ਪਿੱਛੇ ਨੂੰ ਵੇਖਣ ਲੱਗਾ ਤਾਂ ਮਨਪ੍ਰੀਤ ਉਹਦੇ ਵੱਲ ਵੇਖਣ ਲੱਗੀ ਖਲੋ ਕੇ। ਰਸੋਈ ਦੀ ਬਾਰੀ ਚੋਂ ਸ਼ਿੰਦਰੋ ਤੇ ਗੁੱਡੀ ਵੀ ਬਾਹਰ ਨੂੰ ਵੇਖ ਰਹੀਆਂ ਸਨ, ਪਰ ਬਾਹਰੋਂ ਕਿਸੇ ਨੂੰ ਪਤਾ ਨਹੀਂ ਲੱਗਿਆ। ਕਰਨੈਲ ਬਾਹਰ ਜਾਂਦਾ ਹੋਇਆ ਵਾਪਸ ਆਇਆ ਤੇ ਮਲਕੀਤ ਦੇ ਮੋਢੇ ਤੇ ਹੱਥ ਧਰ ਕੇ ਕਹਿਣ ਲੱਗਾ, ਮਲਕੀਤ ਬੰਦੇ ਵੈਸੇ ਚੰਗੇ ਨੇ, ਦੇਖ ਲਿਓ ਜਿਵੇਂ ਕਰਨਾ, ਜਿਵੇਂ ਤੁਹਾਨੂੰ ਠੀਕ ਲੱਗੇ। ਸਤਿ ਸ਼੍ਰੀ ਅਕਾਲ ਭਾਬੀ, ਸਤਿ ਸ਼੍ਰੀ ਅਕਾਲ ਵੀਰ, ਕਰਦਾ ਹੋਇਆ ਕਰਨੈਲ ਬਾਹਰ ਵੱਲ ਨੂੰ ਚਲਾ ਗਿਆ। ਮਲਕੀਤ ਤੇ ਸੰਤੋਖੀ ਉਹਦੇ ਜਾਣ ਮਗਰੋਂ ਮੰਜੇ ਤੇ ਚੁੱਪ-ਚੁੱਪ ਜਿਹੇ ਬੈਠ ਗਏ। ਦੋਹੇ ਜਾਣੇ ਕੁਝ ਸੋਚੀ ਜਾਣ। ਕਾਫੀ ਦੇਰ ਸੋਚਣ ਤੋਂ ਬਾਅਦ ਮਲਕੀਤ ਬੋਲਿਆ, ਗੁੱਡੀਏ ਥੋੜ੍ਹੀ ਚਾਹ ਹੀ ਧਰ ਲਾ ਮਲ। ਗੁੱਡੀ ਚਾਹ ਧਰਨ ਲੱਗੀ, ਸ਼ਿੰਦਰੋ ਅੰਦਰ ਕਮਰੇ ਵਿੱਚ ਚਲੀ ਗਈ। ਗੁੱਡੀ ਬਾਪੂ ਜੀ ਤੇ ਮਾਂ ਲਈ ਚਾਹ ਲਿਆਈ ਤੇ ਮਲਕੀਤ ਕਹਿਣ ਲੱਗਾ, ਸੰਤੋਖੀ ਕੀ ਕਰਨਾ, ਮੈਨੂੰ ਸਮਝ ਨਹੀਂ ਆ ਰਿਹਾ। ਸੰਤੋਖੀ ਕੁਝ ਕਹਿਣ ਹੀ ਲੱਗੀ ਤਾਂ ਗੁੱਡੀ ਹੱਸ ਕੇ ਬੋਲੀ, ਕਰਨਾ ਕੀ ਹੈ ਬਾਪੂ ਜੀ, ਸ਼ਿੰਦਰੋ ਤੇ ਗੁਰਜਸ ਦਾ ਵਿਆਹ, ਹੋਰ ਕੀ। ਮਲਕੀਤ ਗੁੱਡੀ ਵੱਲ ਵੇਖਣ ਲੱਗਾ ਤਾਂ ਗੁੱਡੀ ਬੋਲੀ, ਬਾਪੂ ਜੀ ਇਹ ਆਪਣੀ ਸ਼ਿੰਦਰੋ ਆ ਨਾ, ਗੁਰਜਸ ਇਹਦੇ ਵਰਗਾ ਹੀ ਆ ਜਮਾਂ ਹੀ, ਜਿਵੇਂ ਦਾ ਇਹ ਘਰ ਪਰਿਵਾਰ ਭਾਲਦੀ ਸੀ ਉਹ ਵੀ ਉਵੇਂ ਦੇ ਹੀ ਨੇ। ਗੁਰਜਸ ਨੇ ਇਹਨੂੰ ਪਸੰਦ ਕੀਤਾ, ਉਹ ਬਹੁਤ ਵੱਡੀ ਗੱਲ ਆ, ਪਰ ਧੀਏ ਦੇਖਿਆ ਤਾਂ ਤੇਰੇ ਲਈ ਸ਼ਿੰਦਰੋ ਲਈ ਤਾਂ ਤੇਰੇ ਮਗਰੋਂ ਹੀ ਦੇਖਣਾ ਵਾ। ਸੰਤੋਖੀ ਕਹਿਣ ਲੱਗੀ ਤਾਂ ਗੁੱਡੀ ਬੋਲੀ, ਕਿਉਂ ਤੁਸੀਂ ਨਹੀਂ ਚਾਹੁੰਦੇ ਮੈਂ ਤੁਹਾਡੇ ਕੋਲ ਹੋਰ ਰਹਾਂ? ਕੀ ਪਤਾ ਵਾਹਿਗੁਰੂ ਜੀ ਨੇ ਮੈਨੂੰ ਮੇਰੇ ਬਾਪੂ ਜੀ ਤੇ ਮੇਰੀ ਮਾਂ ਕੋਲ ਰੱਖਣਾ ਹੋਵੇ, ਤੇ ਜੇਕਰ ਤੁਸੀਂ ਅਗਲਿਆਂ ਨੂੰ ਮਜਬੂਰ ਕਰਕੇ ਕਹੋ ਕਿ ਗੁੱਡੀ ਦਾ ਕਰਨਾ, ਫਿਰ ਉਸ ਰਿਸ਼ਤੇ ਦਾ ਕੀ ਲਾਭ? ਜੇਕਰ ਗੁਰਜਸ ਪੂਰੀ ਜ਼ਿੰਦਗੀ ਮੈਨੂੰ ਕੋਸੀ ਗਿਆ ਕਿ ਦੇਖੀ ਸ਼ਿੰਦਰੋ ਸੀ ਤੇ ਗੁੱਡੀ ਨਾਲ ਜ਼ਬਰਦਸਤੀ ਵਿਆਹ ਕਰ ਦਿੱਤਾ ਮੇਰਾ।
ਨਾਲੇ ਮੈਨੂੰ ਤਾਂ ਗੁਰਜਸ ਤੇ ਸ਼ਿੰਦਰੋ ਨਾਲ ਦੋਨੇ ਹੀ ਮੈਨੂੰ ਇੱਕ ਦੂਜੇ ਨਾਲ ਖੜ੍ਹੇ ਸੋਹਣੇ ਲੱਗੇ ਤੇ ਜਚਣਗੇ ਵੀ, ਗੁੱਡੀ ਖੁਸ਼ ਹੁੰਦੀ ਬੋਲੀ। ਗੁੱਡੀ ਅੱਜ ਕਾਫੀ ਗੱਲਾਂ ਖੁਸ਼ੀ-ਖੁਸ਼ੀ ਕਰ ਗਈ। ਮਲਕੀਤ ਹੱਸ ਪਿਆ, ਗੁੱਡੀ ਦੇ ਸਿਰ ਤੇ ਹੱਥ ਧਰ ਕੇ ਪਿਆਰ ਦਿੱਤਾ ਤੇ ਕਹਿਣ ਲੱਗਾ, ਸ਼ਿੰਦਰੋ ਨਾਲ ਗੱਲ ਕਰ ਲਾ ਮੱਲ, ਉਹ ਕੀ ਕਹਿੰਦੀ ਆ? ਗੁੱਡੀ ਅੰਦਰ ਚਲੀ ਗਈ। ਸ਼ਿੰਦਰੋ ਚੁੰਨੀ ਦਾ ਲੜ ਫੜੀ ਬੈਠੀ ਹੱਥਾਂ ਨਾਲ ਘੁਮਾ ਰਹੀ ਸੀ। ਗੁੱਡੀ ਕੋਲ ਆ ਕੇ ਕਹਿਣ ਲੱਗੀ, ਪਸੰਦ ਆਇਆ ਗੁਰਜਸ? ਤਾਂ ਸ਼ਿੰਦਰੋ ਗੁੱਡੀ ਦੇ ਮੂੰਹ ਵੱਲ ਵੇਖ ਕੇ ਬੋਲੀ, ਨਹੀਂ। ਗੁੱਡੀ ਕਹਿਣ ਲੱਗੀ, ਸੱਚੀ ਨਹੀਂ? ਤਾਂ ਮਨਾ ਕਰ ਦਈਏ? ਸ਼ਿੰਦਰੋ ਸ਼ਰਮਾ ਗਈ ਤੇ ਦੋਹੇ ਹੱਥ ਮੂੰਹ ਤੇ ਧਰ ਲਏ। ਗੁੱਡੀ ਕਹਿਣ ਲੱਗੀ, ਹਾਏ ਹਾਏ, ਤੈਨੂੰ ਸ਼ਰਮ ਵੀ ਆਉਂਦੀ ਆ? ਸ਼ਿੰਦਰੋ ਹੱਸ ਪਈ ਤੇ ਗੁੱਡੀ ਦੇ ਗਲੇ ਲੱਗ ਗਈ। ਗੁੱਡੀ ਪਿਆਰ ਦੇਣ ਲੱਗੀ ਤੇ ਕੰਨ 'ਚ ਬੋਲੀ, ਮੈਨੂੰ ਜਮਾਂ ਚੰਗਾ ਨਹੀਂ ਲੱਗਾ ਗੁਰਜਸ। ਸ਼ਿੰਦਰੋ ਗੁੱਡੀ ਵੱਲ ਵੇਖਣ ਲੱਗੀ ਤਾਂ ਗੁੱਡੀ ਬੋਲੀ, ਆਪਣੇ ਲਈ ਨਹੀਂ ਚੰਗਾ ਲੱਗਾ, ਪਰ ਤੇਰੇ ਲਈ ਬਹੁਤ ਚੰਗਾ ਲੱਗਾ। ਤੂੰ ਬਹੁਤ ਕਰਮਾਂ ਵਾਲੀ ਏਂ, ਰੱਬ ਨੇ ਤੇਰੀ ਨੇੜੇ ਹੋ ਕੇ ਸੁਣੀ ਆ। ਫਿਰ ਕਰਨੈਲ ਆਇਆ ਦੋ ਕੁ ਦਿਨਾਂ ਮਗਰੋਂ, ਪੁੱਛਣ ਲੱਗਾ, ਵੀਰ ਕੀ ਸਲਾਹ ਬਣੀ ਆ? ਮੁੰਡੇ ਵਾਲੇ ਕਾਹਲੇ ਪਏ ਹੋਏ ਨੇ, ਸ਼ਿੰਦਰੋ ਲਈ ਹਾਂ ਕਰ ਦੇਣ ਤਾਂ। ਮਲਕੀਤ ਬੋਲਿਆ, ਹਾਂ ਵੀਰ ਠੀਕ ਹੈ, ਸਾਡੇ ਵੱਲੋਂ ਵੀ ਹਾਂ ਹੀ ਆ। ਕਰਨੈਲ ਬੋਲਿਆ, ਚੱਲ ਵੀ ਇਹ ਤਾਂ ਧੁਰੋਂ ਲਿਖੇ ਸੰਜੋਗ ਨੇ, ਗੁਰੂ ਮਹਾਰਾਜ ਨੇ ਐਵੇਂ ਲਿਖਿਆ ਤਾਂ ਕੌਣ ਟਾਲ ਸਕਦਾ। ਉਹ ਤਾਂ ਆਪ ਹੀ ਮਗਰ ਪਏ ਸੀ ਕਿ ਸਾਨੂੰ ਲੈ ਚੱਲੋ, ਅਸੀਂ ਮਨਾ ਲਵਾਂਗੇ ਕੁੜੀ ਵਾਲਿਆਂ ਨੂੰ। ਤੈਨੂੰ ਪਤਾ ਉੱਦਣ ਰਾਹ ਵਿੱਚ ਵੀ ਪਿੱਛੇ ਦੇਖਦੇ ਗਏ ਕਿ ਸ਼ਾਇਦ ਹਾਕ ਹੀ ਮਾਰ ਲਓ ਲਓਗੇ ਤੁਸੀਂ, ਪਰ ਤੁ ਤੁਸੀਂ ਤਾਂ ਬੂਹੇ ਤੱਕ ਵੀ ਨਹੀਂ ਆਏ। ਕਰਨੈਲ ਇੰਨਾ ਬੋਲਿਆ ਹੀ ਸੀ ਤੇ ਮਲਕੀਤ ਤੇ ਕਰਨੈਲ ਹੱਸ ਪਏ। ਮਲਕੀਤ ਬੋਲਿਆ, ਅੱਛਾ ਵੀ ਮਾਫ਼ ਕਰੀਂ, ਸਾਨੂੰ ਤਾਂ ਸਮਝ ਹੀ ਨਹੀਂ ਆਈ ਵੀ ਬਣ ਕੀ ਗਿਆ। ਹੁਣ ਪਰਸੋਂ ਦਾ ਰੱਖ ਲਾ ਰੋਕ ਦਾ, ਗੁਰੂ ਘਰ 'ਚ ਕਰ ਲਵਾਂਗੇ। ਕੱਲ੍ਹ ਜੇਕਰ ਤੂੰ ਜਾਣਾ ਘਰ ਵਗੈਰਾ ਦੇਖਣ ਉਹਨਾਂ ਦਾ ਤਾਂ ਨਾਲ ਚੱਲ ਪਾ, ਕਰਨੈਲ ਬੋਲਿਆ। ਮਲਕੀਤ ਬੋਲਿਆ, ਚੱਲ ਦੇਖ ਲਵਾਂਗੇ। ਫਿਰ ਕਰਨੈਲ ਬੋਲਿਆ, ਪਰਸੋਂ ਰੋਕ ਦੇ ਕਾਰਜ ਮਗਰੋਂ ਅਗਲੇ ਦਿਨ ਮੈਂ ਚੰਡੀਗੜ੍ਹ ਜਾਣਾ ਗੁਰਭੇਜ ਹੋਰਾਂ ਵੱਲ, ਉਹਨਾਂ ਦੀ ਭੈਣ ਦੀ ਨਾ ਨੂੰਹ ਬਾਹਲੀ ਬਿਮਾਰ ਆ ਤੇ ਖਬਰਸਾਰ ਲਿਆਵਾਂ ਮੈਂ। ਮਲਕੀਤ ਬੋਲਿਆ, ਅੱਛਾ ਵੀਰ, ਮੈਂ ਵੀ ਜਾ ਕੇ ਆਉਣਾ, ਬਹੁਤ ਟਾਈਮ ਹੋ ਗਿਆ, ਜਦੋਂ ਦਾ ਚੰਡੀਗੜ੍ਹ ਤੋਂ ਆਇਆ ਦੁਬਾਰਾ ਵਾਪਸ ਗਿਆ ਨਹੀਂ, ਜਾਇਆ ਨਹੀਂ ਗਿਆ ਹੈਗਾ, ਮੈਂ ਵੀ ਚੱਲਾਂਗਾ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ, ਬਹੁਤ ਜਲਦੀ ਜੁੜੇ ਰਹੋ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।